ਅਸੀਂ ਹਾਂ ਜੀ ਇਸ ਸਮੇਂ ਬਿਲਕੁਲ ਭੂਮੱਧ ਰੇਖਾ ਦੇ ਉੱਪਰ ਜਿਹੜੀ ਕੀਨੀਆ ਦੇ ਵਿੱਚ ਪੈਂਦੀ ਆ। ਸਰਦਾਰ ਮਨਮਿੰਦਰ ਸਿੰਘ ਜੀ ਸਾਡੇ ਨਾਲ ਆ ਤੇ ਸਾਰੀ ਗੱਲਬਾਤ ਕਰਦੇ ਆ। ਵੇਖੋ ਧਰਤੀ ਦੇ ਅੱਧ ਦੇ ਵਿੱਚ ਆ, ਇਹ ਵੱਖਰਾ ਤਜਰਬਾ, ਇੱਕ ਵੱਖਰਾ ਐਕਸਪੀਰੀਅੰਸ ਹੈ। ਭਾਈ ਦੱਸੋ ਥੋੜਾ ਇਹਦੇ ਬਾਰੇ।
ਆ ਜੇ ਤੁਹਾਨੂੰ ਦੱਸਿਆ ਜੇ ਲਾਈਨ ਆਉਂਦੀ ਹੈ ਨਾ।
ਆ ਜਿਹੜੀ?
ਹਾਂਜੀ।
ਹਾਂ।
ਇਹ ਧਰਤੀ ਦਾ ਅੱਧ ਆ।
ਹਾਂ।
ਉੱਥੇ ਤੁਹਾਨੂੰ ਦੂਸਰਾ ਪਿੱਲਰ ਦਿਸਦਾ ਪੋਸਟ ਜਿੱਥੇ ਆਪਾਂ ਖੜੇ ਆ ਇਹ ਸਾਊਦਰਨ।
ਹਾਂਜੀ ਹਾਂਜੀ। ਹਾਂ। ਇਹਨੂੰ ਅਸੀਂ ਦੱਖਣੀ ਧਰੁਵ ਕਹਿੰਦੇ ਆ ਪੰਜਾਬੀ 'ਚ।
ਦੱਖਣੀ ਧਰੋ।
ਹਾਂ।
ਇਹ ਤੁਸੀਂ ਦੱਖਣੀ ਧਰੋ ਤੇ ਆ।
ਹਾਂ।
ਜੋ ਤੁਸੀਂ ਇੱਥੇ ਖੜ ਜਾਂਦੇ ਆ, ਆਹ ਲਾਈਨ ਤੁਸੀਂ ਹੁਣ ਐਨ ਅੱਧ ਤੇ ਆ ਦੁਨੀਆ ਤੇ।
ਹਾਂਜੀ, ਆ ਮਤਲਬ ਇੱਕ ਲੱਤ ਮੇਰੀ ਦੱਖਣੀ ਧਰੁਵ 'ਚ ਆ ਆਹ ਲੱਤ ਮੇਰੀ ਉੱਤਰੀ ਧਰੁਵ 'ਚ ਆ।
ਇੱਧਰ। ਇੱਕ- ਹਾਂਜੀ।
ਠੀਕ ਆ।
ਤੇ ਹੁਣ ਹੁਣ ਤੁਸੀਂ ਨਾਰਥਰਨ ਚ ਆ ਗਏ, ਉੱਤਰੀ ਧਰੋ ਦੇ।
ਓਕੇ ਓਕੇ। ਤੁਸੀਂ ਮੈਨੂੰ ਦੱਸ ਰਹੇ ਸੀ ਇੱਥੇ ਆ ਕੇ ਕੁਝ ਮੈਗਨੈਟਿਕ ਫੀਲਡ ਦਾ ਵੀ ਕੋਈ ਫਰਕ ਪੈਂਦਾ ਹੈ?
ਹਾਂਜੀ, ਜਿਹੜੀ ਦੁਨੀਆ ਦੀ ਅਰਥ ਦੇ ਦੋ ਮੈਗਨੈਟਿਕ ਫੀਲਡਸ ਆ, ਉਹ ਦੋਨੇ ਸਾਈਡ ਤੇ ਡਿਫਰੈਂਟ ਵਗਦੇ, ਉਹ ਕਿੱਦਾਂ ਚੱਲਣਗੇ ਉਹਦਾ ਤੁਹਾਨੂੰ ਅਸੀਂ ਹੁਣ ਨਜ਼ਾਰਾ ਦਿਖਾਉਂਦੇ ਹਾਂ
ਹਾਂਜੀ, ਚਲੋ ਆਓ ਦੇਖਦੇ ਹਾਂ।
Ready?
Ready
Yes ready come line yeah.
Line, yeah?
ਹਾਂ Line here
So, come for this point.
Yeah, this point till that point.
Now, assuming this is the world now, we are here right now.
Huh.
That's the of this side, this is the bottom half of the world.
Yeah, that's the line.
This is the southern hemisphere.
Hemisphere, huh?
The moment you cross that line, you're in the top half of the world, the northern
okay
Hemisphere.
hemisphere.
Hmm.
So we normally say the equator line, it's just an imaginary line.
Imagine.
So if this is the equator line, then we can prove it
Yeah.
yes okay
with a brief experiment, the Coriolis experiment.
Well, let's go.
okay
ਨਹੀਂ ਨਹੀਂ ਪਾਣੀ ਪਾਤਾ ਭਾਜੀ।
ਹਾਂਜੀ
So it's all about the rotation.
Rotation.
Yes.
ਹੂੰ
Let me place this. So you observe clearly.
ਹੁਣ ਪ- ਪੱਤਾ ਦੇਖਿਓ ਕਿੱਦਾਂ ਘੁੰਮ ਹਾਂਜੀ
ਇਹ ਪਤਾ ਇਧਰ ਨੂੰ ਘੁੰਮਣ ਡਿਆ
Clockwise.
ਠੀਕ ਹੈ
ਕਲੋਕਵਾਈਜ਼ ਸੋ ਇਹਦੀ ਜਿਹੜੀ ਮੈਗਨੈਟਿਕ ਫੀਲਡ ਆ ਕਲੋਕਵਾਈਜ਼ ਚੱਲਦੀ ਆ। ਆਪਾਂ ਨਾਰਥ ਤੇ ਖੜੇ ਆ ਭਾਜੀ।
ਹਾਂਜੀ।
ਸੋ ਇਹਦੀ ਚੱਲਦੀ ਆ।
ਹਾਂ।
ਦੇਖ ਲਿਆ ਹਾਂਜੀ
ਬਿਲਕੁਲ ਇਧਰ ਨੂੰ ਘੁੰਮਦਾ ਪਿਆ ਇਹ ਹਾਂ।
Now let's do it in the south.
ਸਾਊਥ 'ਚ ਹੀ ਕਰਦੇ ਹੁਣ ਇਹਨੂੰ।
ਲਓ ਜੀ, ਇਹ ਵੀ ਇੱਕ ਵੱਖਰਾ ਤਜਰਬਾ। ਦੂਸਰੇ ਪਾਸੇ ਦੇਖਾਂਗੇ, ਉਧਰ ਪੱਤਾ ਦੂਸਰੇ ਪਾਸੇ ਨੂੰ, ਪਾਣੀ ਦੂਸਰੇ ਪਾਸੇ ਨੂੰ ਘੁੰਮੇਗਾ ਹੈ।
ਹਾਂਜੀ।
ਇਹ ਕਲੋਕਵਾਈਜ਼ ਚੱਲਿਆ ਸੀਗਾ।
ਇਹ ਕਲੋਕਵਾਈਜ਼ ਸੀਗਾ ਜੀ।
ਇੱਧਰ ਹੁਣ ਬਿਲਕੁਲ ਤੁਸੀਂ ਆਹ ਲਾਈਨ ਤੋਂ ਤਕਰੀਬਨ ਤਕਰੀਬਨ 3 ਜਾਂ 4 ਸਟੈਪ, 1 2 3 4 5 ਸਟੈਪ ਵੱਖਰੇ ਆ ਗਏ ਆਪਾਂ।
ਇਹ ਤੁਹਾਨੂੰ ਤੁਸੀਂ ਆਪੇ ਦੇਖ ਲਿਓ। ਹਾਂਜੀ, ਪੰਜ ਸਟੈਪ ਤੇ ਹੁਣ।
So southern
ਹੂੰ
ਹੈਮਿਸਫੀਅਰ ਹੂੰ ਹੂੰ ਪੱਤਾ
hemisphere, right?
ਹੂੰ
ਸੁੱਟ ਦੋ ਅੰਦਰ।
ਇਹ ਹੁਣ ਐਂਟੀ ਕਲੋਕਵਾਈਜ਼ ਹੋ ਗਿਆ।
ਐਂਟੀ ਕਲੋਕਵਾਈਜ਼ ਤੁਰਨ ਲੱਗ ਗਿਆ ਨਾ।
ਹੈ, ਬਿਲਕੁਲ ਸਹੀ ਹੈ। ਹਾਂਜੀ।
ਚਲੋ ਤੁਸੀਂ ਇਹ ਦੇਖ ਲਿਆ, ਹੁਣ ਤੁਹਾਨੂੰ ਮੈਗਨੈਟਿਕ ਲਾਈਨ ਦਾ ਦਿਖਾਉਣੇ।
ਹਾਂ
Right.
ਹੂੰ ਜੀ
Now let's do it on the line.
ਔਨ ਦਾ ਲਾਈਨ
ਬਿਲਕੁਲ ਲਾਈਨ ਦੇ ਉੱਪਰ
In the middle.
ਹਾਂਜੀ
ਆ ਰਹੇ ਹੋ ਅੱਛਾ ਬਾਲਟੀ ਜੀ ਵੱਖਰੀ ਬਣਾ ਕੇ ਰੱਖੀ ਹੈ ਨਾ।
ਉਹ ਵਿੱਚ ਮੋਰੀ ਕੱਢੀ ਹੋਈ ਨਾ।
ਹਾਂ।
ਹੁਣ ਐਨ ਲਾਈਨ ਦੇ ਉੱਪਰ ਤੁਹਾਡੇ ਰੱਖੂਗਾ।
ਅੱਛਾ ਇਹਦੇ ਤੇ ਇੱਥੇ ਕੀ ਫ਼ਰਕ ਪਊਗਾ?
ਹੁਣ ਤੁਸੀਂ ਦੇਖੋਗੇ ਉਹ ਅਸੀਂ ਨਹੀਂ ਦੱਸਣਾ।
ਅੱਛਾ ਆ ਪਹਿਲਾਂ ਆਇਓ ਭਾਜੀ ਇੱਧਰ ਇੱਧਰ।
ਹਾਂਜੀ।
ਆ ਬਿਲਕੁਲ ਲਾਈਨ ਦੇ ਉੱਪਰ ਅਸੀਂ ਖੜੇ ਆ ਹੁਣ ਵੇਖਦੇ ਆ ਕੀ ਬਣਦਾ ਇੱਥੇ।
ਆ ਦੇਖ ਮੈਂ ਰੱਖਤਾ। ਪਤਾ
It stops.
ਸੋ ਦੇਖੋ ਕਿਤੇ ਨਹੀਂ ਜਾ ਰਿਹਾ ਪਤਾ।
ਹਾਂ।
ਕੋਈ ਰੋਟੇਸ਼ਨ ਨਹੀਂ।
ਸਹੀ ਗੱਲ। ਹਾਂ।
ਇੱਦਾਂ ਪਾਣੀ ਨੀਚੇ ਜਾਣਾ।
ਟਿਕ ਗਿਆ। ਠੀਕ ਹੈ ਠੀਕ ਹੈ। ਕੀ ਬਾਤ ਹੈ।
That's the proof you're at the center of the world.
ਹਾਂ ਬਿਲਕੁਲ ਬਿਲਕੁਲ।
ਇਹ ਪ੍ਰੂਫ ਆ ਕਿ ਤੁਸੀਂ ਦੁਨੀਆ ਦੇ ਵੱਧ ਤੇ ਖੜੇ ਹੋ।
ਨਹੀਂ ਉਹ ਤੇ ਗੂਗਲ ਮੈਪ ਨੂੰ ਵੀ ਜਦੋਂ ਅਸੀਂ ਕੀਤਾ ਤੇ ਉੱਤੋਂ ਵੀ ਪਤਾ ਲੱਗ ਜਾਂਦਾ ਵੀ ਅਸੀਂ ਦੁਨੀਆ ਦੇ ਉੱਤੇ ਖੜੇ ਹਾਂ।
ਹਾਂਜੀ ਬਟ ਤੁਸੀਂ ਹੁਣ ਪਤਾ ਲੱਗਾ ਨਾ ਕਿ ਪੱਤਾ ਦੇਖ ਲਓ ਹੁਣ ਉੱਥੇ ਹੀ ਆ। ਇਹ ਨਹੀਂ ਘੁੰਮ ਰਿਹਾ।
ਕੀ ਬਾਤ ਹੈ। ਨਹੀਂ ਘੁੰਮ ਰਿਹਾ ਭਾਜੀ ਫਰਸ਼ ਬਿਲਕੁਲ।
ਉਦੋਂ ਥੋੜਾ ਜਿਹਾ ਉੱਧਰ ਸੀਗਾ।
ਆਹ ਦੇਖੋ ਭਾਜੀ।
ਹਾਂਜੀ।
ਇਹ ਮਤਲਬ ਬਿਲਕੁਲ ਲਾਈਨ ਦੇ ਉੱਪਰ ਪੱਤਾ ਰੁਕ ਗਿਆ ਹਨਾ?
ਜੀ ਜੀ।
ਠੀਕ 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 ਠੀਕ।
Thank you.
Thank you very much thank you very much ਹੋਰ ਭਾਜੀ ਥੈਂਕ ਯੂ ਤੁਸੀਂ ਇਹ ਸਾਨੂੰ ਦਿਖਾਇਆ ਮਨਵਿੰਦਰ ਭਾਜੀ ਤੇ ਹਰਦੇਵ ਭਾਜੀ ਕੈਮਰੇ ਤੇ ਸਾਡਾ ਸਾਥ ਦੇ ਰਿਹਾ।
Thank you ma'am ਬਸ ਠੀਕ ਹੈ ਦੇਖ ਲੈ। ਲੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ welcome any time
ਭਾਈ ਫਤਿਹ ਬੁਲਾ ਦਿਓ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।